ਤਾਂ ਲੱਗਦਾ ਹੀ ਹੈ।
ਤੁਸੀਂ ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ।
ਹੈਂ?
ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ। ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘਟ ਜਾਂਦਾ ਸੀਗਾ। ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ।
ਹਾਂ ਹਾਂ
ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ।
ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ। ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ, ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ।
ਉਹ ਤਾਂ ਹੁੰਦਾ ਹੀ ਹੈ।
ਫਿਰ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ?
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਹੈ, ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ?
ਹਾਂ।
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਚਲੋ ਸਰੀਕੇ 'ਚ ਤਾਂ ਹੁੰਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਪਤਾ ਤਾਂ ਲੱਗਦਾ ਹੀ ਹੈ। ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ।
ਹੈਂ?
ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ। ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘਟ ਜਾਂਦਾ ਸੀਗਾ। ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ।
ਹਾਂ ਹਾਂ
ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ।
ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ। ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ, ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ।
ਉਹ ਤਾਂ ਹੁੰਦਾ ਹੀ ਹੈ।
ਫਿਰ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ?
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਹੈ, ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ?
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਸੀ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ,
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ,
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ?
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਸੀ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ,
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ,
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ,
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇੱਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ,
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ ਤਾਂ।
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ।
ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ। ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ ਹੈ, ਪਛਤਾਵਾ?
ਉਹ ਤਾਂ ਹੁੰਦਾ ਹੀ ਹੈ,
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦਾ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ, ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ, ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ ਹੈ, ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ ਤਾਂ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇੱਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ ਤਾਂ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲ ਹੈ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ। ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਹੈ ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ।
ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ।
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਹੈ ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨੀ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ ਹੈ, ਪਛਤਾਵਾ?
ਉਹ ਤਾਂ ਹੁੰਦਾ ਹੀ ਹੈ,
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ, ਠੀਕ।
ਹਾਂਜੀ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ, ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ, ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਹੈ ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇਦੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ।
ਕੀ ਤੁਹਾਨੂੰ ਨੀ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ ਹੈ, ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ।
ਹਾਂਜੀ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ, ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਹੈ ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ,
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ ਨਹੀਂ, ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ, ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਕਿ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ,
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ, ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇੱਦੂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਈ,
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ,
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਝ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ।
ਹਾਂਜੀ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂ, ਉਹ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹੈ ਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ
ਐਂ ਤਾਂ ਪਤਾ ਤਾਂ ਲੱਗਦਾ ਹੀ ਹੈ,
ਹਾਂ।
ਪਿਓ ਹੀ ਮਾਰਤਾ ਆਪਣਾ।
ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ?